ਵੱਡੇ ਧਾਮੇ ਜਾਮੇ ਐ ਨੀ, ਅੱਗੇ ਪਿੱਛੇ ਮਾਮੇ ਐ ਨੀ, ਗੱਭਰੂ ਦੀ ਚੈੱਕ ਕਰ ਟੌਰ ਬੱਲੀਏ।
ਦੋਸਤੋ, ਇੱਕ ਵਾਰ ਫਿਰ ਹਿੱਲੇਗੀ ਧਰਤੀ, ਕਿਉਂਕਿ ਇੱਕ ਵਾਰ ਫਿਰ ਵੱਜੇਗੀ ਸਟੇਜਾਂ ਤੋਂ ਥਾਪੀ। Bapu balkaur singh ਨੇ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ ਸਿੱਧੂ ਦਾ, ਜੋ ਕਿ ਹੋਲੋਗ੍ਰਾਮ ਸ਼ੋਅ ਕਈ ਸਾਲਾਂ ਤੋਂ, ਪਿਛਲੇ ਦੋ ਸਾਲਾਂ ਤੋਂ ਸਿੱਧੂ ਦਾ ਹੋਲੋਗ੍ਰਾਮ ਸ਼ੋਅ ਬਣ ਰਿਹਾ ਸੀਗਾ ਤੇ ਹੁਣ ਬਿਲਕੁਲ ਬਣ ਕੇ ਰੈਡੀ ਹੋ ਚੁੱਕਿਆ ਹੈ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਧੂ ਦਾ ਹੋਲੋਗ੍ਰਾਮ ਸ਼ੋਅ ਲੱਗੇਗਾ। ਦੋਸਤੋ, Sidhumooseala ਦੇ Bapu balkaur singh ਜੀ ਨੇ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ
ਹੋ ਸਕਦਾ ਅਗਲੇ ਸਾਲ ਮੈਂ ਆਵਾਂ ਜਾਂ ਨਾ ਵੀ ਆਵਾਂ, ਨਾ ਵੀ ਆਵਾਂ।
ਕਿ Sidhumooseala ਦਾ ਪਾਕਿਸਤਾਨ ਜਾਣ ਦਾ ਬਹੁਤ ਵੱਡਾ ਸੁਪਨਾ ਸੀ ਤੇ ਜਦੋਂ Sidhumooseala ਬਾਈ ਜੱਗ ਤੋਂ ਗਿਆ ਤੇ ਉਦੋਂ Sidhumooseala ਨੇ ਦੋ ਸ਼ੋਅ ਲਾਉਣ ਪਾਕਿਸਤਾਨ ਜਾਣਾ ਸੀਗਾ, ਜੋ ਕਿ ਸਿੱਧੂ ਬਾਈ ਦਾ ਸੁਪਨਾ ਜਿਉਂਦੇ ਜੀ ਪੂਰਾ ਨਹੀਂ ਹੋ ਸਕਿਆ। ਪਰ ਇਸ ਵਾਰ Bapu balkaur singh ਜੀ ਨੇ ਬਹੁਤ ਵੱਡਾ ਕਦਮ ਚੱਕਿਆ, ਮਤਲਬ Sidhumooseala ਦੇ ਮਾਪੇ ਖੁਦ ਅੱਗੇ ਆਏ ਨੇ। Sidhumooseala ਦਾ ਹੋਲੋਗ੍ਰਾਮ ਸ਼ੋਅ ਤਿਆਰ ਕਰਵਾ ਕੇ ਦੋਸਤੋ ਸਭ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਛੱਡਿਆ ਜਾਣਾ ਸ਼ੋਅ ਨੂੰ। ਦੋਸਤੋ, ਇਸ ਟਾਈਮ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦੇ ਉੱਤੇ ਸਭ ਤੋਂ ਪਹਿਲਾਂ ਇਹ ਵੀਡੀਓ ਆਈ ਹੈਗੀ, Sidhumooseala ਦਾ ਜੋ ਹੋਲੋਗ੍ਰਾਮ ਸ਼ੋਅ ਹੈ ਪਾਕਿਸਤਾਨ ਦੇ ਵਿੱਚ ਪਹਿਲਾ ਸ਼ੋਅ ਲੱਗੇਗਾ। ਦੋਸਤੋ, ਜਿਵੇਂ ਤੁਸੀਂ ਦੇਖਦੇ ਹੋ ਪਾਕਿਸਤਾਨ ਦੇ ਵਿੱਚ Sidhumooseala ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਹੈਗੀ ਦੋਸਤੋ, ਬਹੁਤ ਜ਼ਿਆਦਾ ਲੋਕ ਪਿਆਰ ਕਰਦੇ ਨੇ Sidhumooseala ਨੂੰ। ਦੋਸਤੋ, ਲੋਕ ਤਾਂ ਪਹਿਲਾਂ ਹੀ ਨਹੀਂ ਮਾਣ ਸੀਗੇ, ਹੁਣ ਦੋਸਤੋ Sidhumooseala ਦੇ ਜੋ ਬੁੱਤ ਸੀਗੇ ਹਵੇਲੀ ਦੇ ਵਿੱਚ ਪੂਰਾ ਪੰਜਾਬ ਆ ਕੇ ਦੇਖ ਚੁੱਕਿਆ ਹੈ। ਹੁਣ Sidhumooseala ਦਾ ਇੱਕ ਸ਼ੋਅ ਤਿਆਰ ਹੋ ਚੁੱਕਿਆ ਬਿਲਕੁਲ, ਜਿਹਨੂੰ ਕਿ ਹੋਲੋਗ੍ਰਾਮ ਸ਼ੋਅ ਕਹਿੰਦੇ ਆ। ਜੇਕਰ ਤੁਹਾਨੂੰ ਹੋਲੋਗ੍ਰਾਮ ਸ਼ੋਅ ਬਾਰੇ ਕੁਝ ਪਤਾ ਨਹੀਂ ਤਾਂ ਦੋਸਤੋ ਆਜੋ ਤੁਹਾਨੂੰ ਦੱਸਦੇ ਹਾਂ ਹੋਲੋਗ੍ਰਾਮ ਸ਼ੋਅ ਬਾਰੇ। ਹੋਲੋਗ੍ਰਾਮ ਸ਼ੋਅ ਨਾਲ Sidhumooseala ਦਾ ਮਤਲਬ ਜੋ ਲੇਜ਼ਰ ਤਕਨੀਕ ਦੇ ਨਾਲ ਇੱਕ ਹੂਬਹੂ ਬੁੱਤ ਬਣਾਇਆ ਜਾਏਗਾ, ਜੋ ਕਿ ਹਿਲਦਾ ਜੁਲਦਾ ਗਾਉਂਦਾ ਨਜ਼ਰ ਆਏਗਾ ਦੋਸਤੋ। ਸੋ ਦੋਸਤੋ, ਲੋਕ ਤਾਂ ਪਹਿਲਾਂ ਹੀ ਨਹੀਂ ਮਾਣ ਸੀਗੇ, ਹੁਣ ਤਾਂ ਉਹਨਾਂ ਦਾ ਮਹਿਬੂਬ ਸੱਧਰ ਕਲਾਕਾਰ ਹੈ ਜਿਹੜਾ ਉਹਨਾਂ ਨੂੰ ਬਿਲਕੁਲ ਦੇਖਣ ਨੂੰ ਮਿਲੇਗਾ ਤੇ ਨੀਚੇ ਮਤਲਬ ਦਰਸ਼ਕ ਬੈਠੇ ਹੋਣਗੇ ਜੋ ਕਿ ਆਪਣੇ ਮਹਿਬੂਬ ਸੱਧਰ ਕਲਾਕਾਰ ਨੂੰ ਹਿਲਦਾ ਜੁਲਦਾ ਗਾਉਂਦਾ ਨੱਚਦਾ ਟੱਪਦਾ ਦੇਖ ਸਕਣਗੇ। ਸੋ ਦੋਸਤੋ, ਇਹ ਬਹੁਤ ਵੱਡੀ ਖਬਰ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ, ਤੇ ਪਿਆਰਾ ਜਿਹਾ ਕਮੈਂਟ ਕਰ ਦਿਓ ਦੋਸਤੋ।